ਜਾਂ ਪੂਰੇ ਦੀ ਲੈ ਜਾ।
ਲੱਗ ਜਾਣਾ। ਕਿੰਨੇ ਦੀ?
ਪੰਜਾਹ ਦੀ। ਹੋਰ ਦੱਸ, ਕਿਉਂ ਨਹੀਂ ਹੈਗਾ ਯਾਰ?
ਉਹਨੇ ਪੰਜਾਹ ਦਾ ਧਨ ਹੈਗਾ ਯਾਰ।
ਬੱਕਰੀ ਬੱਕਰੀ ਦੇ ਵਜਨ ਓ ਯਾਰ, ਜਾਂ ਪੰਤਾਲੀ ਦੀ ਲੈ ਜਾ, ਜਾਂ ਦਸ ਹਜ਼ਾਰ ਰੁਪਏ ਕਹਿਤਾ ਜਾ, ਇੱਕ ਹੀ ਗੱਲ।
ਇਹਨੂੰ ਚਾਲੀ ਤੋਂ ਅੰਦਰ ਆ ਕੇ ਰਸਤਾ ਦੇਵੇਂਗਾ ਤਾਂ ਆਪਣਾ ਸੌਦਾ ਬਣਨਾ ਰਮਜਾਨ, ਸਿੱਧੀ ਜੀ ਗੱਲ ਹੈ ਜੀ। ਜਾਂ ਪੈਂਤੀ ਦੀ ਦੇ, ਪੈਂਤੀ ਦੀ ਦੇ, ਪੈਂਤੀ ਦੀ ਦੇ।
ਲੈ ਦੱਸ ਫਿਰ ਹੁਣ ਫਿਰ ਹੁਣ ਮੈਂ ਸਿੱਧਾ ਦਸ ਹਜ਼ਾਰ ਰੁਪਏ ਥੱਲੇ ਆ ਕੇ ਫਿਰ ਕਹਿੰਦਾ ਮੇਰੇ ਤੋਂ ਤੂੰ
ਯਾਰ ਤੂੰ ਮਾਲ ਤੂੰ ਮਾਲਕ ਹੈ, ਤੂੰ ਮਾਲਕ ਹੈ, ਵੱਧ ਕਹੇਗਾ ਤੇਰਾ ਧਨ ਹੈ।
ਨਹੀਂ ਨਹੀਂ ਮਾਲਿਕ
ਹਰਿਆਣੇ ਜੀ ਤੋਂ ਆਏ ਹੋ? ਹੈਂ? ਹਰਿਆਣਾ ਤੋਂ ਆਏ ਨੇ ਬਾਈ ਜੀ, ਬੱਕਰੀ ਖਰੀਦੀ ਹੈ ਇਹਨਾਂ ਨੇ ਪੂਰੀ ਵੱਡੀ।
ਸੱਤੀ ਦਾ ਸੌਦਾ
ਇੰਨੇ ਇੰਨੇ ਰੁਪਈਏ ਲਾਈ ਜਾਂਦੇ ਬੱਕਰੀਆਂ ਤੇ,
ਮਾ ਜਾਂ ਤੇੜ
ਹਾਂ, ਲਾਏ ਆਪਾਂ ਇੰਨੇ ਹੀ।
ਕੀ ਕਾਰਨ?
ਪਹਿਲਾਂ ਵੀ ਲੈ ਕੇ ਗਏ ਮੈਥੋਂ ਇਹ।
ਰੱਖਣੀ ਕੁਆਲਿਟੀ ਹੈ ਵਧੀਆ।
ਅੱਛਾ, ਕਿਸ ਤਰ੍ਹਾਂ ਦੇ ਡੰਗਰ ਖਰੀਦ ਰਿਹਾ ਇਹ?
ਇਹ ਵਧੀਆ ਕੁਆਲਿਟੀ ਦੇ ਲੈ ਕੇ ਜਾਂਦੇ ਜਦੋਂ ਵੀ ਆਉਂਦੇ, ਪਹਿਲਾਂ ਥੋੜੇ ਲੈ ਕੇ ਜਾਣ, ਲੈ ਕੇ ਵਧੀਆ ਜਾ। ਉਹ ਕੋਈ ਹੋਰ ਹਜ਼ਾਰ ਦੋ ਹਜ਼ਾਰ ਤੋਂ ਹੋਰ ਪਾ ਦਿਆਂ
ਹਜ਼ਾਰ ਦੋ ਹਜ਼ਾਰ ਤੂੰ ਹੀ ਘੱਟ ਦੇ ਦੇ, ਮੈਂ ਤੈਨੂੰ ਪਹਿਲੇ ਕਹਿਤਾ।
ਉਰੇ ਰਮਜਾਨ ਦਾ ਗੱਲ ਸੁਣ ਲੈ, ਬਸ ਜਾਇਜ਼ ਗੱਲ, ਇੱਕ ਕਹਿ ਦੇ ਇੱਕ ਅਖਵਾ ਲੈ, ਬਾਹਲੀਆਂ ਗੱਲਾਂ ਚ ਦਮ ਨਹੀਂ, ਬਾਹਲਾਂ ਦਾ ਸਿਰ ਦੁਖਣ ਲੱਗ ਜਾਣਾ।
ਹੂੰ ਇੱਕ ਕਹਿ ਮੈਂ ਜਾਂ ਪੂਰੇ ਦੀ ਲੈ ਜਾ।
ਕਿੰਨੇ ਦੀ?
ਪੰਜਾਹ ਦੀ। ਹੋਰ ਦੱਸ, ਕਿਉਂ ਨਹੀਂ ਹੈਗਾ ਯਾਰ?
ਉਹਨੇ ਪੰਜਾਹ ਦਾ ਧਨ ਹੈਗਾ ਯਾਰ।
ਬੱਕਰੀ ਬੱਕਰੀ ਦੇ ਵਜਨ ਓ ਯਾਰ, ਤੂੰ ਹੁਣ ਕੀ ਤੈਨੂੰ ਕਹੀਏ, ਹੁਣ ਤੈਨੂੰ ਵੀ ਪਤਾ ਵਾ ਬੱਕਰੀ ਦਾ।
ਇਹਨੂੰ ਚਾਲੀ ਤੋਂ ਅੰਦਰ ਆ ਕੇ ਰਸਤਾ ਦੇਵੇਂਗਾ ਤਾਂ ਆਪਣਾ ਸੌਦਾ ਬਣਨਾ ਰਮਜਾਨ, ਸਿੱਧੀ ਜੀ ਗੱਲ ਹੈ ਜੀ। ਬਾਹਲੀਆਂ ਗੱਲਾਂ 'ਚ ਨਹੀਂ ਦਮ ਹੈਗਾ ਨਾ। ਚਾਲੀ ਤੋਂ ਅੰਦਰ ਆ ਕੇ ਦੱਸੇਗਾ ਤਾਂ। ਚਾਲੀ ਤੋਂ ਅੰਦਰ ਹੈ ਕੁਛ?
ਹਾਂ।
ਚਾਲੀ ਤੋਂ ਅੰਦਰ ਹੈ ਕੁਛ?
ਤੂੰ ਪੱਕਾ ਤੂੰ ਆਪੇ ਲਾ ਦੇ ਬਸ, ਗੱਲ ਖਤਮ, ਮੇਰੇ ਤੋਂ ਨਾ ਕਹੀ।
ਤੂੰ ਆਪੇ ਤੂੰ ਕਹਿ ਦੇ ਵੀ ਚਾਲੀ ਤੋਂ ਅੰਦਰ ਇੰਨੇ ਦੀ ਹੈ, ਤੂੰ ਮੰਨ ਸਵਾ ਲੱਖ।
ਹਾਂ, ਮੈਂ ਤਾਂ ਤੈਨੂੰ ਕਹਿੰਦਾ ਪੰਜਾਹ ਦੀ ਲਿਆ ਬਸ, ਹੋਰ ਦੱਸ।
ਨਹੀਂ, ਤੂੰ ਸਵਾ ਲੱਖ ਕਹਿ, ਡੂਢ ਲੱਖ ਹੈ, ਸਾਨੂੰ ਗੁੱਸਾ ਕੋਈ ਨਹੀਂ।
ਤੇ ਫਿਰ ਦੱਸ, ਡੇਢ ਲੱਖ ਨਹੀਂ, ਫਿਰ ਮੈਨੂੰ ਕਿਹੜਾ ਗੁੱਸਾ, ਤੂੰ ਹੁਣ ਤੀਹ ਲਾਤਾ ਤਾ।
ਚੌਂਤੀ ਹਜ਼ਾਰ ਦੇ ਦਿੰਦਾ,
ਚੌਂਤੀ ਦੀ ਹੈਗਾ, ਚੌਂਤੀ ਦੀ ਲੈ ਜਾ,
ਦੱਸ ਫਿਰ ਇੱਕੋ ਹੀ ਕਹਿ ਦੇ। ਹਾਂ ਨਾ ਦੱਸ, ਤੂੰ ਕਹਿ ਹੁਣ ਤੇਰੀ ਵਾਰੀ ਹੈ ਸਾਰਾ।
ਤੂੰ ਆਪੇ ਦੱਸ ਦੇ ਬਸ, ਸਾਰੇ ਛੱਡ ਕੇ ਕਹਿ ਦਈਏ। ਜਾਂ ਪੰਤਾਲੀ ਦੀ ਲੈ ਜਾ, ਜਾਂ ਦਸ ਹਜ਼ਾਰ ਰੁਪਏ ਕਹਿਤਾ ਜਾ, ਇੱਕ ਹੀ ਗੱਲ।
ਜਾਂ ਪੈਂਤੀ ਦੀ ਦੇ, ਪੈਂਤੀ ਦੀ ਦੇ, ਪੈਂਤੀ ਦੀ ਦੇ।
ਲੈ ਦੱਸ ਫਿਰ ਹੁਣ ਫਿਰ ਹੁਣ ਮੈਂ ਸਿੱਧਾ ਦਸ ਹਜ਼ਾਰ ਰੁਪਏ ਥੱਲੇ ਆ ਕੇ ਫਿਰ ਕਹਿੰਦਾ ਮੇਰੇ ਤੋਂ ਤੂੰ
ਯਾਰ ਤੂੰ ਮਾਲ ਤੂੰ ਮਾਲਕ ਹੈ, ਤੂੰ ਮਾਲਕ ਹੈ, ਵੱਧ ਕਹੇਗਾ ਤੇਰਾ ਧਨ ਹੈ।
ਨਹੀਂ ਨਹੀਂ ਮਾਲਿਕ ਨਹੀਂ, ਹੁਣ ਤੂੰ ਤੈਨੂੰ ਸਾਰਾ ਕੁਝ ਛੱਡ ਕੇ।
ਕਿਵੇਂ ਮੇਰੀ ਗਲਤੀ ਹੈ ਕਾਹਦੀ?
ਹਾਂਜੀ,
ਤੇ ਸਵਾ ਲੱਖ ਮੰਗ ਲਈ, ਸਾਨੂੰ ਕੋਈ ਗੁੱਸਾ ਹੈ ਕੋਈ ਇਹਦਾ?
ਦੋ ਮਿੰਟ ਸੌਦਾ ਜਾ। ਨਹੀਂ ਚੱਲ ਕੋਈ ਨਹੀਂ, ਆਪਣੇ ਵਾਸਤੇ ਬਹੁਤ ਲਾਇਆ ਵਾ ਆਪਾਂ ਨੇ।
ਜਾਇਜ਼ ਲਾ ਦੇਗਾ ਫਿਰ ਦੱਸ ਹੁਣ।
ਹਾਂ, ਕੱਚੀਆਂ ਨੇ
ਚਾਚਾ ਵਿਕ ਲੈਣ ਦੇ ਦੀ
ਹੈਂ,
ਫਿਰ ਉਹ ਵਿਕ ਲੈਣ ਤਾਂ ਹੁਣ ਪੈਸੇ ਲਾਓਗਾ ਤਾਂ ਹੀ ਵਿਕੋਗੇ।
ਕਿੰਨੇ ਦੀ ਕਿੰਨੇ ਦੀ ਕਰੇਗਾ ਹੁਣ ਦੱਸ ਹੁਣ ਲਾਸਟ ਕੀ ਆ? ਹਾਂ ਨਾ
ਉਹ ਲਾਸਟ ਤੁਸੀਂ ਦੱਸਣਾ, ਮੈਂ ਤਾਂ ਹੁਣ ਕਿੱਥੇ ਆ ਗਏ ਆ।
ਛੱਤੀ ਦੀ ਪਾਉਣਾ ਹੈ, ਸੈਂਤੀ ਦੀ ਪਾਉਣਾ ਹੈ, ਦੱਸ ਹੁਣ ਮੁੱਲ ਨਹੀਂ ਲਾਉਂਦਾ ਮੈਂ।
ਆ ਲਾ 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 ਲਾ, ਨਹੀਂ ਠੀਕ ਲਾਇਆ।
ਚੱਲ ਦੱਸ ਫਿਰ ਤੂੰ ਕਹਿ ਹੁਣ, ਇੱਕੋ ਹੀ ਇੱਕੋ ਹੀ ਕਹਿ ਹੁਣ, ਮੈਂ ਤੈਨੂੰ ਦੱਸਾਂ ਇੰਦੀ ਨਾ ਪਤਾ, ਇੱਕੋ ਹੀ ਕਹਿ ਦੇ।
ਔਰ ਮੈਂ ਤੈਨੂੰ ਇੱਕੋ ਹੀ ਗੱਲ ਕਹਿ ਤਾ, ਮੈਂ ਮੈਂ ਪੰਜ
ਹਾਂ ਨਾ ਬੋਲ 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 ਬੋਲ, ਕੋਈ ਗੱਲ ਨਹੀਂ ਯਾਰ। ਤੂੰ
ਚੱਲ ਕਹਿ ਦੇਵੇਂਗਾ ਤਾਂ ਦੇ ਦਾਂਗੇ, ਸਾਈਜ਼ ਕਹਿ ਦੇਵਾਂਗਾ ਇਹ ਚ
ਸੈਂਤੀ ਹਜ਼ਾਰ ਲਾਤਾ,
ਇਹ ਪੰਤਾਲੀ ਤੋਂ ਪੂਰੇ ਪੰਤਾਲੀ ਚ ਲੜ ਗਿਆ ਹੁਣ ਤੂੰ।
ਮੈਂ ਹੁਣ ਦਸ ਹਜ਼ਾਰ ਰੁਪਏ ਥੱਲੇ ਆ ਗਿਆ।
ਚੱਲ ਕੋਈ ਨਹੀਂ, ਦਾ ਧੰਨ ਹੈ।
ਹਾਂ
ਪੂਰੇ ਦੀ ਗੱਲ ਯਾਰ।
ਕਿੰਨੇ ਦੀ? ਚਾਲੀ ਦੀ। ਦੋ ਘੱਟ ਹੈ, ਦੋ ਘੱਟ ਹੈ, ਦੋ ਘੱਟ ਹੈ, ਦੋ ਘੱਟ ਹੈ, ਬਸ ਪਾ ਦੇ ਹੁਣ, ਜਾਨ ਨਾ ਦੇ ਹੁਣ, ਦਿਓ ਰੁਪਈਏ ਜੀ।
ਲੈ ਦੱਸ ਹੁਣ ਇਹ ਦੋ ਘੱਟ। ਹਾਂਜੀ, ਜਾ ਓਏ ਛੱਡ ਦੇ।
ਦੇਤੀ ਬੱਕਰੀ।
ਹੋਰ ਹੋਰ
ਲੈ ਵਾ ਓਏ ਜਾ ਲੈ ਕੇ ਆਣਾ, ਜਾਂ ਮੈਂ ਲਿਖਾਈ ਮੈਂ ਕਰਾ ਦੂੰਗਾ ਯਾਰ, ਐਵੇਂ ਯਾਰ ਮਾਰ ਮੈਨੂੰ ਵੀ ਨਾ ਮਾਰਿਆ ਕਰ, ਮੈਨੂੰ ਵੀ ਨਾ ਮਾਰਿਆ ਕਰ।
ਬਸ ਠੀਕ ਆ ਹੁਣ।
ਮੈਂ
ਮੈਂ ਵੀ ਸੌਦਾ ਕਰਾਇਆ ਆ ਵੀ ਮੈਂ
ਪੰਦਰਾਂ ਸੌ ਘੱਟ ਹੈ, ਪੰਦਰਾਂ ਸੌ ਘੱਟ ਹੈ, ਪੰਦਰਾਂ ਸੌ ਘੱਟ ਹੈ, ਛੱਡ ਪਰਾਂ, ਲਿਖਾਈ ਆਪੋ ਆਪਣੀ ਆ।
ਚੱਲ ਯਾਰ
ਲਾ ਰਿਆ ਅਮਨ ਦੇ।
ਪਚਵੰਜਾ ਹਜ਼ਾਰ ਮੰਗਦਾ ਸੀ ਤਾਂ ਇਹ।
ਹਾਂਜੀ ਚਲੋ ਦੇਖੋ ਜੀ, ਗਾਹਕ ਤੋਂ ਤੇ ਰੱਬ ਤੋਂ ਕੋਈ ਘੱਟ ਨਹੀਂ ਮੰਗਦਾ।
ਆ ਲਾ ਦੇ। ਚੱਲ ਆਪਾਂ
ਉਹ ਉਹ ਨਹੀਂ ਗੁੱਸਾ ਹੁੰਦਾ ਵੀ ਇਹ ਪਚਵੰਜਾ ਮੰਗਦਾ ਤਾਂ ਇੰਨੇ ਦੀ।
ਹਾਂ, ਗਾਹਕ ਤੇ ਰੱਬ ਤੋਂ ਕਹਿੰਦੇ ਖੁੱਲੇ ਮੰਗ ਲਓ, ਦੇਣੇ ਉਹਨੇ ਮਰਜ਼ੀ ਨਾਲ ਨੇ,
ਖੁੱਲੇ ਮੰਗ ਲਓ। ਬਿਲਕੁਲ ਜੀ।
ਦੋ,
ਚਾਹੇ ਲੱਖ ਮੰਗੀ ਆ, ਹੁਣ ਇੱਕ ਇੱਕ ਵੀਹ ਮੰਗੀ ਜਾਂਦਾ ਜੀ ਬੱਕਰੀਆਂ ਦਾ, ਗਾਹਕ ਨੇ ਆਪਦੀ ਮਰਜ਼ੀ ਨਾਲ
ਹਾਂ
ਪੰਜ,
ਦੇਣਾ ਨਾ।
ਹਾਂਜੀ।
ਛੇ, ਸੱਤ,
ਸਹੀ ਗੱਲ ਆ। ਇਹਦਾ ਹੋਇਆਗਾ ਬਾਈ
ਅੱਠ,
ਅੱਠ,
ਇਹ ਬਾਈ ਚੈੱਕ ਵੀ ਕਰ ਲਾ, ਹੁਣ ਬੰਦਾ
ਨੌ,
ਦਸ,
ਪੈਸੇ ਦੇਈ ਜਾਂਦਾਗਾ।
ਹਾਂ ਗਿਆਰਾਂ।
ਗਿਆਰਾਂ,
ਸਹੀ ਗੱਲ ਹੈਗੀ,
ਬਿਲਕੁਲ ਜੀ।
ਬਾਰਾਂ, ਤੇਰਾਂ,
ਬਾਅਦ ਚ ਔਖਾ ਹੋ ਜਾਂਦਾਗਾ।
ਹਾਂ
ਚੌਦਾਂ, ਪੰਦਰਾਂ, ਸੋਲਾਂ।
ਬੇਸ਼ੱਕ ਵੀਡੀਓ ਬਣ ਗਈ, ਤੂੰ ਹੁਣ ਆਪਦੇ ਚੈੱਕ ਕਰ ਲੈ ਭਰਾਵਾ। ਲੈ ਰੁਪਈਏ ਲਾਏ ਨੇ ਖੁੱਲ ਕੇ ਬਾਈ, ਤਾਂ ਵੀ ਮਹਾਂ ਦੇਖ ਲੈ ਭਰਾਵਾ, ਰੁਪਈਏ ਲਾਏ ਨੇ ਖੁੱਲ ਕੇ, ਤੈਂ ਕੱਲ ਨੂੰ ਉੱਨੀ ਇੱਕੀ ਹੋ ਜੇ। ਸੈੱਟ ਆ ਗੱਲਬਾਤ ਬਾਈ। ਅੱਛਾ ਜਾ, ਕਿਹੜਾ ਪਿੰਡ ਆ ਬਾਈ?
ਪਿੰਡ ਆਪਣਾ ਹੈਗਾ ਡਿੰਗ ਰੋਡ, ਡਿੰਗ ਰੋਡ ਸਰਸੇ ਲਾਗੇ, ਸਰਸੇ ਲਾਗੇ
ਡੈਂਗਰੋ ਹੈ ਕੀ?
ਡਿੰਗ ਰੋਡ।
ਡਿੰਗ ਰੋਡ ਪਿੰਡ ਦਾ ਨਾਂ ਆ।
ਹੂੰ ਹਾਂ, ਪਿੰਡ ਦਾ ਨਾਮ ਇਹ, ਮਤਲਬ ਰੋਡ ਦੇ ਉੱਤੇ ਪਿੰਡ ਹੈ ਇਹ, ਸਰਸੇ ਤੋਂ ਜਦੋਂ ਜਾਈਦਾ।
ਠੀਕ ਆ, ਮਹਾਂ ਮਹਾਂ ਪਤਾ ਨਹੀਂ ਕੀ ਡੰਗਰੋ ਡੰਗਰੋ ਕਹਿੰਦਾ ਬਾਈ।
ਹਾਂ, ਡਿੰਗ ਰੋਡ।
ਡਿੰਗ ਰੋਡ ਸਰਸੇ ਹਰਿਆਣੇ ਜੀ ਤੋਂ ਆਏ ਹੋ ਹੈਂ?
ਹਾਂ,
ਹਰਿਆਣਾ ਤੋਂ ਆਏ ਨੇ ਬਾਈ ਜੀ, ਬੱਕਰੀ ਖਰੀਦੀ ਹੈ ਇਹਨਾਂ ਨੇ ਪੂਰੀ ਵੱਡੀ।
ਸਾਢੇ ਅਠੱਤੀ ਦੇ ਉੱਤੇ ਆ ਨਾ, ਸਾਢੇ ਅਠੱਤੀ ਦਾ ਸੌਦਾ ਆ, ਸਾਢੇ ਅਠੱਤੀ
ਕਿੰਨੀ ਕਿੰਨੀਆਂ ਕੁ ਬੱਕਰੀਆਂ ਰੱਖੀਆਂ ਹੋਈਆਂ ਨੇ
ਹੈਗੇ ਆਪਣੇ ਕੋਲ ਬਾਰਾਂ ਕਨਾਲ।
ਗਿਆਨੀ ਜੀ, ਇਹਦੇ ਚ ਤੁਸੀਂ ਵੀ ਹੱਥ ਮਾਰਨਾ ਤਾਂ ਮਾਰ ਸਕਦੇ ਹੋ, ਸਾਢੇ
ਹੱਥ ਮਾਰਨਾ ਮਾਰ ਲਓ।
ਨਹੀਂ, ਕੋਈ ਗੱਲ ਨਹੀਂ, ਵਿਸ਼ਵਾਸ ਹੈ ਯਾਰ।
ਅਠੱਤੀ ਹੈ। ਨਹੀਂ ਫਿਰ ਜੀ ਪੈਸੇ ਦਾ ਕੰਮ ਹੈ ਨਾ।
ਚਾਲੀ ਦਿੱਤਾ ਸੀ, ਪੰਦਰਾਂ ਸੌ ਤੁਹਾਨੂੰ ਮੋੜਤਾ।
ਪੰਦਰਾਂ ਸੌ
ਬਾਈ ਜੀ? ਕਿੰਨੀਆਂ ਕੁ ਬੱਕਰੀਆਂ ਰੱਖੀਆਂ ਨੇ,
ਹੈਗੀਆਂ ਹੈਗਾ ਬਾਰਾਂ ਕਨਾਲ ਆਪਣੇ ਕੋਲ।
ਕਦੋਂ ਕਦੋਂ ਲੱਖੀਆਂ ਰੱਖੀਆਂ ਨੇ?
ਜ਼ਿਆਦਾ ਲੰਮਾ ਟਾਈਮ ਨਹੀਂ ਹੋਇਆ ਆਪਾਂ ਨੂੰ, ਅੱਠ ਕੁ ਮਹੀਨੇ ਹੋਏ ਆ।
ਠੀਕ ਆ।
ਉੱਥੇ ਮਾਂ ਜਾਂ ਤੇਲ ਜਿਹਾ ਲਾ
ਇੰਨੇ ਇੰਨੇ ਰੁਪਈਏ ਲਾਈ ਜਾਂਦੇ ਬੱਕਰੀਆਂ ਤੇ, ਕੀ ਕਾਰਨ?
ਹਾਂ, ਲਾਏ ਆਪਾਂ ਇੰਨੇ ਹੀ।
ਪਹਿਲਾਂ ਵੀ ਲੈ ਕੇ ਗਏ ਮੈਥੋਂ ਇਹ।
ਰੱਖਣੀ ਕੁਆਲਿਟੀ ਹੈ ਵਧੀਆ।
ਅੱਛਾ, ਕਿਸ ਤਰ੍ਹਾਂ ਦੇ ਡੰਗਰ
ਆ ਲੈਂਦੇ ਮੁੰਡੇ ਨੂੰ ਆ ਲੈਂਦੇ।
ਬਰੀਡ ਦਾ ਕੰਮ ਕਰਾਂਗੇ ਆਪਾਂ।
ਖਰੀਦ ਰਿਹਾ ਹੈ?
ਇਹ ਵਧੀਆ ਕੁਆਲਿਟੀ ਦੇ ਲੈ ਕੇ ਜਾਂਦੇ ਜਦੋਂ ਵੀ ਆਉਂਦੇ, ਪਹਿਲਾਂ ਥੋੜੇ ਲੈ ਕੇ ਜਾਣ, ਲੈ ਕੇ ਵਧੀਆ ਜਾਂਦੇ ਆ।
ਅੱਜ ਕਿੰਨੇ ਡੰਗਰ ਲੈਣ ਆਏ ਹੋ?
ਹਜੇ ਤੇ ਕੀ ਕੀਤਾ ਸੌਦਾ, ਦੇਖਾਂਗੇ ਇੱਕ ਅੱਧਾ ਹੋਰ ਲਵਾਂਗੇ।
ਯਾਨੀ ਕਿ ਇੱਕ ਦੋ ਨਾਗੀ ਲੈਣ ਆਉਂਦੇ ਹੋ?
ਹਾਂ, ਮੰਡੀ ਆਪਾਂ ਸਾਰੀਆਂ ਤੇ ਜਾਣਾ ਹੁੰਦਾ ਇਹ
ਹਾਂ,
ਅੱਛਾ
ਤਾਂ। ਹੁਣ ਅਗਲੇ ਐਤਵਾਰ ਸੌਲੀ ਮਿਲਾਂਗੇ।
ਬਸ ਇਹ ਹੁਣ ਆਪਣੇ ਆਲਾ ਲਿਆ ਤੂੰ।
ਠੀਕ ਹੈ ਕਾਰ,
ਲੈਣੀ ਪਸੰਦ ਆ, ਲੈਣੀ ਬਰੀਡ ਹੈ।
ਇਹ ਵੀ ਠੀਕ ਹੈ ਬੱਕਰੀ।
ਹਾਂਜੀ, ਪਹਿਲਾਂ ਵੀ ਮੈਂ ਇੱਥੋਂ ਇੱਕ ਦੋ ਵਾਰੀ ਲੈ ਕੇ ਸੌਦਾ।
ਹੂੰ,
ਲੈਣੇ ਆਪਾਂ ਇਹਨਾਂ ਤੋਂ ਹੀ ਆ।
ਹਾਂਜੀ ਹਾਂਜੀ।
ਇਹਨਾਂ ਦੀ ਲੈ ਆਓ ਮੜਾ ਦੁਬਾਰੇ ਆ ਬੱਕਰੀ ਫੜ ਕੇ ਲਿਆਈ ਬਾਈ।
ਹਾਂ, ਫੋਨ ਕਰਕੇ ਸੱਦਿਆ ਸਪੈਸ਼ਲ।
ਲੈ ਬੱਕਰੀ ਦੁਬਾਰੇ ਦਿਖਾ ਦੇਣਾ ਤੁਹਾਨੂੰ। ਰੁਪਈਏ ਵੀ ਵਧੀਆ ਲਾਏ ਨੇ ਤੇ ਬੱਕਰੀ ਵੀ ਵਧੀਆ ਹੈਗੀ ਬਾਈ। ਐਂ ਕਹਿ ਦਈਏ ਆਪਾਂ ਵੀ ਬੱਕਰੀ 'ਚ ਘਾਟ ਆ, ਇਹ ਵੀ ਗੱਲ ਹੈ ਨੀ ਗੀ ਵੀ ਵਜਨ ਵੀ ਬੱਕਰੀ ਦਾ ਹੋਊਗਾ ਇਸ ਸਮੇਂ ਪਚੱਤਰ ਕਿਲੋ ਦੀ ਘੱਟੋ ਘੱਟ ਬੱਕਰੀ ਹੋਊਗੀ, ਪਚੱਤਰ ਨਹੀਂ ਤਾਂ ਸੱਤਰ ਤਾਂ ਖੁੱਲ ਕੇ ਆਈ।
ਨਹੀਂ ਨਹੀਂ, ਬੱਕਰੀ ਠੀਕ ਹੈ ਜੀ, ਵਜਨ ਵੀ ਹੈ, ਹਾਈਟ ਵੀ ਹੈ, ਬੇਲ ਵੀ ਹੈ।
ਲਿਆਈ ਬਾਈ, ਬੱਕਰੀਆਂ ਬੈਠੀਆਂ ਨੇਗੀਆਂ। ਸਾਂਭ ਸਮਾਈ ਕਿਵੇਂ ਚੱਲ ਰਹੀ ਹੈ ਬਾਈ ਬੱਕਰੀਆਂ ਦੀ? ਸਮਾਈ ਹੋ ਰਹੀ ਹੈਗੀ ਕਿ ਨਾ?
ਮੈਂ ਨਾ ਆਪ ਕਰੀਦਾ ਕੰਮ ਜੇ।
ਕਿਉਂਕਿ ਬੰਦੇ ਨੂੰ ਤਾਂ ਨਹੀਂ ਦਸ ਕੁ ਦਿਨਾਂ 'ਚ ਹੀ ਪਤਾ ਲੱਗ ਜਾਂਦਾ ਵੀ
ਹਾਂ ਹਾਂ,
ਹਾਂ,
ਸਾਂਭ ਲਾਂਗੇ ਕਿ ਨਾ।
ਨਾ ਨਾ ਨਾ,
ਪਤਾ ਕੀ ਹੈ ਜੀ, ਇਹ ਪਤਾ ਕੀ ਹੈ, ਇਹਨਾਂ ਨੂੰ ਪਤਾ ਹੈ ਵੀ ਬਗਾਨੇ ਹੱਥ ਖੇਤੀ ਹੁੰਦੇ ਨਹੀਂ, ਬੱਤੀਆਂ ਤੋਂ ਤੇਤੀ।
ਹਾਂ ਹੂੰ
ਇਹ ਸਾਰਾ ਕੰਮ ਖੁਦ ਆਪ ਕਰਦੇ ਆ।
ਹੂੰ ਠੀਕ ਹੈ।
ਨਾਲ ਵੈਸੇ ਰੱਖੇ ਵੀ ਬੰਦੇ ਉਹ ਵੀ, ਪਰ ਨਾਲ ਉੱਤੇ ਖੜ ਕੇ ਆਪ ਵੀ ਕਰਦੇ ਤੇ ਕਰਵਾਉਂਦੇ ਵੀ ਆ।
ਹੂੰ ਕਰਵਾਉਂਦੇ ਵੀ ਆ, ਇਹ ਗੱਲ ਹੈਗੀ ਆ।
ਹਾਂਜੀ, ਤੇ ਫੇਰ ਹੀ
ਠੀਕ ਹੈ ਬਾਈ ਜੀ,
ਹਾਂ ਵਧੀਆ, ਠੀਕ।
ਵਾਧਾ ਹੁੰਦਾ ਵਪਾਰ 'ਚ।
ਧੰਨਵਾਦ ਬਾਈ ਜੀ।
ਹਾਂ।
ਠੀਕ ਹੈ ਜੀ।